ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਏਐਸ Savera O T T ਤੇ ਅੱਜ ਕੁਝ ਉਹ ਫਿਲਮਾਂ ਦੱਸਾਂਗੇ O T T ਦੀਆਂ ਜੋ ਇਸ Week ਦੇ ਵਿੱਚ ਟ੍ਰੈਂਡਿੰਗ ਕਰਦੀਆਂ ਪਈਆਂ ਨੇ ਤੇ ਤੁਸੀਂ ਘਰ ਬੈਠ ਕੇ ਹੀ ਫਿਲਮਾਂ ਦਾ ਆਨੰਦ ਲੈ ਸਕਦੇ ਹੋ। Chaupal ਦੀ ਗੱਲ ਕਰਦੇ, Chaupal ਦੇ ਵਿੱਚ ਇਸ ਵਕਤ ਜਿਹੜੀਆਂ ਇਸ Week ਦੇ ਵਿੱਚ ਜਿਹੜੀਆਂ ਫਿਲਮਾਂ ਟ੍ਰੈਂਡਿੰਗ ਕਰਦੀਆਂ ਪਈਆਂ ਨੇ, ਉਹਨਾਂ ਦਾ ਨਾਮ ਅਸੀਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸਤਿੰਦਰ ਸਰਤਾਜ ਦੀ ਫਿਲਮ Hoshiar Singh ਦੀ। ਇਹ ਫਿਲਮ ਇਸੇ ਸਾਲ ਰਿਲੀਜ਼ ਹੋਈ ਹੈ ਤੇ ਹੁਣ O T T ਤੇ ਰਿਲੀਜ਼ ਹੋ ਚੁੱਕੀ ਹੈ, ਤੁਸੀਂ ਇਹ ਫਿਲਮ ਦਾ ਆਨੰਦ ਮਾਣ ਸਕਦੇ ਹੋ। ਉਸ ਤੋਂ ਬਾਅਦ ਗੱਲ ਕਰਦੇ ਹਾਂ ਫਿਲਮ Tabaah ਦੀ। ਪਰਮੀਸ਼ ਵਰਮਾ ਔਰ ਵਾਮਿਕਾ ਗੱਬੀ ਦੀ ਇਹ ਫਿਲਮ ਹੈ ਔਰ ਇਹ ਫਿਲਮ O T T ਤੇ ਆ ਗਈ ਹੈ, ਤੁਸੀਂ Chaupal ਤੇ ਇਸ ਫਿਲਮ ਦਾ ਆਨੰਦ ਮਾਣ ਸਕਦੇ ਹੋ। ਉਸ ਤੋਂ ਬਾਅਦ ਗੱਲ ਕਰਦੇ ਹਾਂ ਵੇਖ ਬਰਾਤਾਂ ਚੱਲੀਆਂ। ਇਹ ਬਹੁਤ ਕਮਾਲ ਦੀ ਫਿਲਮ ਹੈ, ਬੀਨੂ ਢਿੱਲੋਂ ਦੀ ਫਿਲਮ ਹੈ, ਬਹੁਤ ਕਮਾਲ ਦੀ ਸਟੋਰੀ ਹੈ। ਸੋ ਇਹ ਵੀ ਫਿਲਮ ਇਸ ਵੇਲੇ ਟ੍ਰੈਂਡਿੰਗ ਕਰ ਰਹੀ ਹੈ ਇਸ Week ਦੇ ਵਿੱਚ, ਇਹ ਵੀ ਫਿਲਮ ਦਾ ਤੁਸੀਂ ਆਨੰਦ ਘਰ ਬੈਠੇ ਮਾਣ ਸਕਦੇ ਹੋ। ਉਸ ਤੋਂ ਬਾਅਦ ਗੱਲ ਕਰਦੇ ਹਾਂ ਕੁੜੀ ਹਰਿਆਣੇ ਵੱਲ ਦੀ। ਐਮੀ ਵਿਰਕ ਔਰ ਸੋਨਮ ਬਾਜਵਾ ਦੀ ਇਹ ਫਿਲਮ ਹੈ। ਫਿਲਮ ਨੂੰ ਰਿਸਪੌਂਸ ਬਹੁਤ ਵਧੀਆ ਮਿਲਿਆ ਸੀ। ਜਿਨ੍ਹਾਂ ਨੇ ਸਿਨੇਮਾ ਘਰਾਂ ਦੇ ਵਿੱਚ ਫਿਲਮ ਨਹੀਂ ਦੇਖੀ, Chaupal ਤੇ O T T ਤੇ ਜਾ ਕੇ ਤੁਸੀਂ ਇਸ ਫਿਲਮ ਦਾ ਆਨੰਦ ਮਾਣ ਸਕਦੇ ਹੋ। ਉਸ ਤੋਂ ਬਾਅਦ ਗੱਲ ਕਰਦੇ ਹਾਂ Ni Main Sass Kuttni two. ਇਹ ਫਿਲਮ ਵੀ ਬਾਕਸ ਆਫਿਸ ਤੇ ਕਾਫੀ ਕਮਾਲ ਕੀਤਾ ਸੀ ਇਸ ਫਿਲਮ ਨੇ। ਤੋਂ ਇਹ ਫਿਲਮ ਜਿਹੜੀ ਹੈ O T T ਤੇ Chaupal ਤੇ ਰਿਲੀਜ਼ ਹੋ ਚੁੱਕੀ ਹੈ, ਇਸ Week ਦੇ ਵਿੱਚ ਟ੍ਰੈਂਡਿੰਗ ਕਰਦੀ ਪਈ ਹੈ ਤੇ ਇਹ ਫਿਲਮ ਵੀ ਤੁਸੀਂ ਘਰ ਬੈਠੇ ਦੇਖ ਸਕਦੇ ਹੋ। ਉਸ ਤੋਂ ਬਾਅਦ ਗੱਲ ਕਰਦੇ ਹਾਂ Oye Bhole Oye. ਇਹ ਫਿਲਮ ਬਹੁਤ ਹਿੱਟ ਹੋਈ ਸੀ। ਸੋ ਜਗਜੀਤ ਸੰਧੂ ਦੀ ਇਹ ਫਿਲਮ ਹੈ, ਇਸ ਫਿਲਮ ਦਾ ਵੀ ਤੁਸੀਂ ਘਰ ਬੈਠੇ ਆਨੰਦ ਮਾਣ ਸਕਦੇ ਹੋ। ਜਿਨ੍ਹਾਂ ਨੇ ਸਿਨੇਮਾ ਘਰਾਂ ਦੇ ਵਿੱਚ ਉਸ ਵੇਲੇ ਫਿਲਮ ਨਹੀਂ ਦੇਖੀ, ਹੁਣ ਤੁਸੀਂ Chaupal ਤੇ O T T ਤੇ ਜਾ ਕੇ ਇਹ ਫਿਲਮ ਦਾ ਆਨੰਦ ਮਾਣ ਸਕਦੇ ਹੋ। ਉਸ ਤੋਂ ਬਾਅਦ ਗੱਲ ਕਰਦੇ ਹਾਂ ਐਮੀ ਵਿਰਕ ਦੀ ਫਿਲਮ Annhi Dea Mazaak Ae. ਇਹ ਫਿਲਮ ਵੀ ਇੱਕ ਵੱਖਰੀ ਸਟੋਰੀ ਸੀ ਇਸ ਫਿਲਮ ਦੀ, ਜੋ ਕਿ ਯੂਕੇ ਦੇ ਵਿੱਚ ਸ਼ੂਟ ਹੋਈ ਸੀ ਤੇ ਇਹ ਵੀ ਫਿਲਮ O T T ਦੇ ਵਿੱਚ ਇਸ ਵਕਤ ਟ੍ਰੈਂਡਿੰਗ ਕਰਦੀ ਪਈ ਹੈ ਤੇ ਇਹ ਫਿਲਮ ਵੀ ਤੁਸੀਂ ਘਰ ਬੈਠੇ ਦੇਖ ਸਕਦੇ ਹੋ। ਸੋ ਇਹ ਕੁਝ ਫਿਲਮਾਂ ਸਨ ਜੋ O T T ਤੇ ਇਸ ਵਕਤ ਇਸ Week ਦੇ ਵਿੱਚ ਟ੍ਰੈਂਡਿੰਗ ਕਰਦੀਆਂ ਪਈਆਂ ਨੇ ਤੇ ਇਹ ਸਾਰੀਆਂ ਫਿਲਮਾਂ ਬਾ ਕਮਾਲ ਨੇ, ਘਰ ਬੈਠੇ ਤੁਸੀਂ ਇਹਨਾਂ ਫਿਲਮਾਂ ਦਾ ਆਨੰਦ ਮਾਣ ਸਕਦੇ ਹੋ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਏਐਸ Savera O T T ਤੇ ਅੱਜ ਕੁਝ ਉਹ ਫਿਲਮਾਂ ਦੱਸਾਂਗੇ O T T ਦੀਆਂ ਜੋ ਇਸ Week ਦੇ ਵਿੱਚ ਟ੍ਰੈਂਡਿੰਗ ਕਰਦੀਆਂ ਪਈਆਂ ਨੇ ਤੇ ਤੁਸੀਂ ਘਰ ਬੈਠ ਕੇ ਹੀ ਫਿਲਮਾਂ ਦਾ ਆਨੰਦ ਲੈ ਸਕਦੇ ਹੋ। Chaupal ਦੀ ਗੱਲ ਕਰਦੇ, Chaupal ਦੇ ਵਿੱਚ ਇਸ ਵਕਤ ਜਿਹੜੀਆਂ ਇਸ Week ਦੇ ਵਿੱਚ ਜਿਹੜੀਆਂ ਫਿਲਮਾਂ ਟ੍ਰੈਂਡਿੰਗ ਕਰਦੀਆਂ ਪਈਆਂ ਨੇ, ਉਹਨਾਂ ਦਾ ਨਾਮ ਅਸੀਂ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸਤਿੰਦਰ ਸਰਤਾਜ ਦੀ ਫਿਲਮ Hoshiar Singh ਦੀ। ਇਹ ਫਿਲਮ ਇਸੇ ਸਾਲ ਰਿਲੀਜ਼ ਹੋਈ ਹੈ ਤੇ ਹੁਣ O T T ਤੇ ਰਿਲੀਜ਼ ਹੋ ਚੁੱਕੀ ਹੈ, ਤੁਸੀਂ ਇਹ ਫਿਲਮ ਦਾ ਆਨੰਦ ਮਾਣ ਸਕਦੇ ਹੋ। ਉਸ ਤੋਂ ਬਾਅਦ ਗੱਲ ਕਰਦੇ ਹਾਂ ਫਿਲਮ Tabaah ਦੀ। ਪਰਮੀਸ਼ ਵਰਮਾ ਔਰ ਵਾਮਿਕਾ ਗੱਬੀ ਦੀ ਇਹ ਫਿਲਮ ਹੈ ਔਰ ਇਹ ਫਿਲਮ O T T ਤੇ ਆ ਗਈ ਹੈ, ਤੁਸੀਂ Chaupal ਤੇ ਇਸ ਫਿਲਮ ਦਾ ਆਨੰਦ ਮਾਣ ਸਕਦੇ ਹੋ। ਉਸ ਤੋਂ ਬਾਅਦ ਗੱਲ ਕਰਦੇ ਹਾਂ ਵੇਖ ਬਰਾਤਾਂ ਚੱਲੀਆਂ। ਇਹ ਬਹੁਤ ਕਮਾਲ ਦੀ ਫਿਲਮ ਹੈ, ਬੀਨੂ ਢਿੱਲੋਂ ਦੀ ਫਿਲਮ ਹੈ, ਬਹੁਤ ਕਮਾਲ ਦੀ ਸਟੋਰੀ ਹੈ। ਸੋ ਇਹ ਵੀ ਫਿਲਮ ਇਸ ਵੇਲੇ ਟ੍ਰੈਂਡਿੰਗ ਕਰ ਰਹੀ ਹੈ ਇਸ Week ਦੇ ਵਿੱਚ, ਇਹ ਵੀ ਫਿਲਮ ਦਾ ਤੁਸੀਂ ਆਨੰਦ ਘਰ ਬੈਠੇ ਮਾਣ ਸਕਦੇ ਹੋ। ਉਸ ਤੋਂ ਬਾਅਦ ਗੱਲ ਕਰਦੇ ਹਾਂ ਕੁੜੀ ਹਰਿਆਣੇ ਵੱਲ ਦੀ। ਐਮੀ ਵਿਰਕ ਔਰ ਸੋਨਮ ਬਾਜਵਾ ਦੀ ਇਹ ਫਿਲਮ ਹੈ। ਫਿਲਮ ਨੂੰ ਰਿਸਪੌਂਸ ਬਹੁਤ ਵਧੀਆ ਮਿਲਿਆ ਸੀ। ਜਿਨ੍ਹਾਂ ਨੇ ਸਿਨੇਮਾ ਘਰਾਂ ਦੇ ਵਿੱਚ ਫਿਲਮ ਨਹੀਂ ਦੇਖੀ, Chaupal ਤੇ O T T ਤੇ ਜਾ ਕੇ ਤੁਸੀਂ ਇਸ ਫਿਲਮ ਦਾ ਆਨੰਦ ਮਾਣ ਸਕਦੇ ਹੋ। ਉਸ ਤੋਂ ਬਾਅਦ ਗੱਲ ਕਰਦੇ ਹਾਂ Ni Main Sass Kuttni two. ਇਹ ਫਿਲਮ ਵੀ ਬਾਕਸ ਆਫਿਸ ਤੇ ਕਾਫੀ ਕਮਾਲ ਕੀਤਾ ਸੀ ਇਸ ਫਿਲਮ ਨੇ। ਸੋ ਇਹ ਫਿਲਮ ਜਿਹੜੀ ਹੈ O T T ਤੇ Chaupal ਤੇ ਰਿਲੀਜ਼ ਹੋ ਚੁੱਕੀ ਹੈ, ਇਸ Week ਦੇ ਵਿੱਚ ਟ੍ਰੈਂਡਿੰਗ ਕਰਦੀ ਪਈ ਹੈ ਤੇ ਇਹ ਫਿਲਮ ਵੀ ਤੁਸੀਂ ਘਰ ਬੈਠੇ ਦੇਖ ਸਕਦੇ ਹੋ। ਉਸ ਤੋਂ ਬਾਅਦ ਗੱਲ ਕਰਦੇ ਹਾਂ Oye Bhole Oye. ਇਹ ਫਿਲਮ ਬਹੁਤ ਹਿੱਟ ਹੋਈ ਸੀ। ਸੋ ਜਗਜੀਤ ਸੰਧੂ ਦੀ ਇਹ ਫਿਲਮ ਹੈ। ਇਸ ਫਿਲਮ ਦਾ ਵੀ ਤੁਸੀਂ ਘਰ ਬੈਠੇ ਆਨੰਦ ਮਾਣ ਸਕਦੇ ਹੋ। ਜਿਨ੍ਹਾਂ ਨੇ ਸਿਨੇਮਾ ਘਰਾਂ ਦੇ ਵਿੱਚ ਉਸ ਵੇਲੇ ਫਿਲਮ ਨਹੀਂ ਦੇਖੀ, ਹੁਣ ਤੁਸੀਂ Chaupal ਤੇ O T T ਤੇ ਜਾ ਕੇ ਇਹ ਫਿਲਮ ਦਾ ਆਨੰਦ ਮਾਣ ਸਕਦੇ ਹੋ। ਉਸ ਤੋਂ ਬਾਅਦ ਗੱਲ ਕਰਦੇ ਹਾਂ ਐਮੀ ਵਿਰਕ ਦੀ ਫਿਲਮ Annhi Dea Mazaak Ae. ਇਹ ਫਿਲਮ ਵੀ ਇੱਕ ਵੱਖਰੀ ਸਟੋਰੀ ਸੀ ਇਸ ਫਿਲਮ ਦੀ, ਜੋ ਕਿ ਯੂਕੇ ਦੇ ਵਿੱਚ ਸ਼ੂਟ ਹੋਈ ਸੀ ਤੇ ਇਹ ਵੀ ਫਿਲਮ O T T ਦੇ ਵਿੱਚ ਇਸ ਵਕਤ ਟ੍ਰੈਂਡਿੰਗ ਕਰਦੀ ਪਈ ਹੈ ਤੇ ਇਹ ਫਿਲਮ ਵੀ ਤੁਸੀਂ ਘਰ ਬੈਠੇ ਦੇਖ ਸਕਦੇ ਹੋ। ਸੋ ਇਹ ਕੁਝ ਫਿਲਮਾਂ ਸਨ ਜੋ O T T ਤੇ ਇਸ ਵਕਤ ਇਸ Week ਦੇ ਵਿੱਚ ਟ੍ਰੈਂਡਿੰਗ ਕਰਦੀਆਂ ਪਈਆਂ ਨੇ ਤੇ ਇਹ ਸਾਰੀਆਂ ਫਿਲਮਾਂ ਬਾ ਕਮਾਲ ਨੇ, ਘਰ ਬੈਠੇ ਤੁਸੀਂ ਇਹਨਾਂ ਫਿਲਮਾਂ ਦਾ ਆਨੰਦ ਮਾਣ ਸਕਦੇ ਹੋ।